ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. ਹੋਰ ਦੱਸੋ ਕੀ ਹਾਲ ਚਾਲ ਜੀ? ਜਿਵੇਂ ਤੁਸੀਂ ਪਿਛਲੇ Vlog 'ਚ ਵੇਖਿਆ ਸੀ, ਆਪਾਂ ਪਿੰਡ ਗਏ ਸੀ ਕਟਿੰਗ ਕਰਾਉਣ, ਤੇ ਯਾਰ ਦੋ ਬੱਚੇ ਛੱਡੇ ਹੋਏ ਸੀਗੇ। ਸਾਲਾ ਇੱਕ ਬੱਚਾ ਯਾਰ ਪਤਾ ਨਹੀਂ ਕਿੱਥੇ ਬਹਿ ਬੂ ਗਿਆ, ਵੇਖਦਾ ਹੀ ਨਹੀਂ। ਅੱਗੇ ਤਾਂ ਯਾਰ ਚੁਬਾਰੇ ਤੇ ਬੈਠਾ ਹੁੰਦਾ, ਤੇ ਅੱਜ ਤਾਂ ਚੁਬਾਰੇ ਤੇ ਵੀ ਹੈ ਨਹੀਂ ਸੀਗਾ ਰਾਤ ਤਾਂ। ਹੁਣ ਮੈਂ ਇੱਕ ਬੱਚਾ ਤਾਂ ਉਡਾ ਤਾ ਜੀ, ਇੱਕ ਉਹ ਜਾਂਦਾ ਉੱਤੇ, ਠੀਕ ਹੈ ਜੀ, ਗੁਲਾਬੀ ਪੱਲੇ ਵਾਲਾ। ਤੇ ਆਹ ਬਰਡੀ ਕਬੂਤਰੀ ਆਪਣੀ ਖੱਟੀ ਕਾਲੀ ਦੀ, ਇਹਨੂੰ ਵੀ ਬੰਨ੍ਹਦੇ ਆ, ਇਹ ਵੀ ਚੰਗੀ ਆ, ਠੀਕ ਹੈ ਚੋਬਰੋ। ਇਹਨੂੰ ਬੰਨ੍ਹ ਬੁੰਨ ਕੇ ਉਡਾਇਆ ਕਰਾਂਗੇ ਇਹਨੂੰ ਵੀ, ਠੀਕ ਹੈ ਜੀ। ਛਤਰੀ ਤੇ ਬੰਨ੍ਹਦੇ ਆ, ਅੱਜ ਦੇ 2 ਦਿਨ ਬੰਨਾਂਗੇ, ਠੀਕ ਹੈ। ਧੁੱਪ ਧੁੱਪ ਲਵਾਉਣੀ ਉਹਨੇ, ਜੇ ਖੁੱਲ੍ਹ ਖੱਲ ਜਾਊਗੀ ਫਿਰ ਉਡਾਇਆ ਕਰਾਂਗੇ ਇਹਨਾਂ ਦੇ ਨਾਲ ਬੱਚਿਆਂ ਦੇ। ਪਰ ਯਾਰ ਉਹ ਬੱਚਾ ਆ ਜਾਏ ਨਾ, ਸਵਾਦ ਆ ਜੇ। ਬੱਚਾ ਵਧੀਆ ਸੀਗਾ, ਸਾਲਾ ਪਤਾ ਹੀ ਨਹੀਂ ਬਈ ਕਿੱਥੇ ਬਹਿ ਬੂ ਗਿਆ। ਅੱਗੇ ਤਾਂ ਚੁਬਾਰੇ ਤੇ ਬਹਿੰਦਾ ਸੀਗਾ, ਅੱਜ ਤਾਂ ਚੁਬਾਰੇ ਤੇ ਵੀ ਨਹੀਂ ਬੈਠਾ, ਨਾ ਹੀ ਪਤਾ ਨਹੀਂ ਕਿੱਧਰਲੇ ਪਾਸੇ ਗਿਆ। ਅੱਗੇ ਜਾਂ ਕਈ ਵਾਰੀ ਉਹ ਬੇਰੀ ਤੇ ਜਾਂ ਨਿੰਮ ਤੇ ਬਹਿ ਜਾਂਦਾ, ਨਿੰਮ ਤੇ ਵੀ ਹੈ ਨਹੀਂ ਸੀ। ਰਾਤ ਬੈਟਰੀਆਂ ਬੂਟਰੀਆਂ ਮਾਰ ਕੇ ਵੇਖੀਆਂ ਸੀਗੀਆਂ, ਠੀਕ ਹੈ ਜੀ। ਉਹ ਦੋ ਬੱਚੇ ਉੱਡਦੇ ਸੀਗੇ, ਮੈਂ ਲਾਹੁਣ ਲੱਗਿਆ, ਜਿਵੇਂ ਤੁਸੀਂ Vlog ਦੇ ਵਿੱਚ ਵੇਖ ਲਿਆ ਹੋਊਗਾ ਵੀ ਲਾਹੁਣ ਲੱਗਿਆ ਸੀਗਾ ਦੁਬਾਰਾ ਉੱਡ ਕੇ, ਤੇ ਮੈਂ ਪਿੰਡ ਜਾਣਾ ਸੀਗਾ, ਮੈਂ ਲੇਟ ਹੋ ਗਿਆ, ਇਹ ਤਾਂ ਵੜ ਗਏ। ਮੈਂ ਚੱਲ ਅੱਗੇ ਆਉਂਦਿਆਂ ਨੂੰ ਬਹਿ ਜਾਂਦੇ ਹੁੰਦੇ ਸੀਗੇ, ਮੈਂ ਚੱਲ ਅੱਜ ਵੀ ਬਹਿ ਜਾਣਗੇ ਬਈ। ਅੱਜ ਇੱਕ ਹੀ ਬੈਠਾ ਸੀ ਸਾਲਾ, ਇੱਕ ਦਾ ਪਤਾ ਨਹੀਂ ਬਈ ਕਿਹੜੇ ਪਾਸੇ ਗਿਆ, ਕਿੱਧਰ ਗਿਆ, ਸਮਝੋਂ ਬਾਹਰ ਹੈ ਕੰਮ। ਤੇ ਇੱਕ ਬੱਚਾ ਤਾਂ ਮੈਂ ਉਡਾ ਤਾ ਜੀ, ਤੇ ਹੁਣ ਉਹ ਬੱਚਾ ਵੇਖ ਕੇ ਇੱਕ ਛਤਰੀ ਤੇ ਲਾ ਦਿੰਦੇ ਆ, ਜੇ ਵਾਪਸ ਆਉਣਾ ਹੋਊਗਾ, ਇੱਥੇ ਕਿਤੇ ਬੈਠਾ ਹੋਊਗਾ ਤਾਂ ਵਾਪਸ ਆ ਜਾਊਗਾ, ਨਹੀਂ ਹੁਣ ਰੱਬ ਦੇ ਆਸਰੇ ਆ ਬਈ। ਕੀ ਪਤਾ ਯਾਰ ਬਿੱਲੀ ਬੁੱਲੀ ਨਾ ਲੈ ਗਈ ਹੋਵੇ, ਪਰ ਨੇੜੇ ਤੇੜੇ ਫੰਗ ਵੀ ਹੈ ਨਹੀਂ ਤੇ ਨੇੜੇ ਤੇੜੇ ਉਹ ਆਪ ਵੀ ਹੈ ਨਹੀਂ। ਸਾਲੀ ਸਮਝ ਹੀ ਨਹੀਂ ਆਉਂਦੀ ਗਿਆ ਕਿੱਥੇ। ਹਾਂਜੀ ਬਈ, ਤੇ ਹੁਣ ਕੁੱਕੜ ਖੁੱਲ੍ਹੇ ਛੱਡੇ ਵੇ, ਸਕੂਲੋਂ ਆ ਗਏ ਸੀ ਤੇ ਕਹਿੰਦੇ ਲਓ ਜੀ, ਕਹਿੰਦੇ ਮੁਰਗੀ ਨੇ ਆਂਡਾ ਦੇ ਤਾ, ਜਮਾਂ ਦੇਸੀ ਹੋ ਰਿਹਾ। ਠੀਕ ਹੈ ਜੀ, ਆ ਪਿਆ, ਚੈੱਕ ਕਰ ਲਓ ਜੀ। ਤੇ ਲਓ ਜੀ, ਕੁਕੜੀ ਨੇ ਆਂਡਾ ਦੇ ਤਾ, ਠੀਕ ਹੈ ਜੀ, ਬਹੁਤ ਬਹੁਤ ਮੁਬਾਰਕਾਂ ਹੁਣ ਤੁਹਾਨੂੰ ਸਾਰਿਆਂ ਨੂੰ। ਚੋਬਰ ਤੁਹਾਡਾ ਸਕੂਲੋਂ ਪੁੱਠਾ ਆ ਚੁੱਕਿਆ ਜੀ ਤੇ ਕਬੂਤਰ ਆਪਣੇ ਉਹ ਬੈਠੇ ਆਣ ਕੇ, ਠੀਕ ਹੈ ਜੀ। ਪਤਾ ਨਹੀਂ ਕਿੰਨੇ ਕੁ ਚਿਰ ਉੱਡੇ, ਮੈਂ ਘਰੋਂ ਪੁੱਛ ਲਾਂ, ਫਿਰ ਦੱਸਦਾ ਤੁਹਾਨੂੰ ਕਿੰਨੇ ਕੁ ਚਿਰ ਉੱਡੇ ਇਹ। ਲਓ ਜੀ, ਕਬੂਤਰ ਆਪਣੇ ਆਣ ਕੇ 2-3 ਘੰਟੇ ਉੱਡੇ ਆ, ਠੀਕ ਹੈ ਜੀ, ਆਣ ਕੇ ਬਹਿ ਗਏ। ਤੇ ਬਾਕੀ ਚਾਹ ਬਣਨ ਵਾਲੀ ਹੈ, ਚਾਹ 'ਚ ਦੁੱਧ ਪਾ ਦਈਏ, ਕਿਤੇ ਉਹ ਨਾ ਹੋਵੇ ਖਰਾਬ ਹੋ ਜੇ ਕੰਮ। ਚੱਲਦੇ ਆ ਥੱਲੇ, ਚਾਹ ਚੂਹ ਪੀ ਕੇ ਕਰਦੇ ਆ। ਲਓ ਜੀ, ਤੇ ਇੱਧਰ ਹੁਣ ਇਹਨਾਂ ਨੂੰ ਆਹ ਸਾਗ ਬਣਾਇਆ ਸੀ ਤੇ ਸਰ੍ਹੋਂ ਪਾਤੀ, ਤੇ ਹੁਣ ਬੱਚੇ ਛਤਰੀਆਂ ਤੇ ਲਾ ਦੇ ਜੀ, ਠੀਕ ਹੈ ਜੀ, ਕੱਢ ਕੇ ਦੋ ਬੱਚੇ ਜਿਹੜੇ ਹੈਗੇ ਆ, ਤੇ ਬਾਕੀ ਤੁਹਾਨੂੰ ਪਤਾ ਉੱਤੇ ਹੀ ਬੈਠੇ ਆ। ਔਰੇ ਬੱਚੇ, ਇੱਕ ਬੱਚਾ ਕਿੱਥੇ ਆ ਛੋਟਾ ਟਿੱਡਾ ਜਿਹਾ, ਕਿੱਧਰ ਗਿਆ? ਉਹ ਓਹਲੇ ਬੈਠਾ ਉਹਦੇ। ਤੇ ਦੋਨਾਂ ਨੂੰ ਬਾਹਰ ਕੱਢਦੇ ਆ ਤੇ ਛਤਰੀ ਤੇ ਲਾਉਣੇ ਆ, ਨਾਲੇ ਉਹ ਜੋੜੀ ਤੇ ਵੇਹਨੇ ਆ ਵੀ ਬੱਚੇ ਨਿਕਲੇ ਆ ਜਾਂ ਨਹੀਂ ਨਿਕਲੇ। ਉਹ ਜੋੜੀ ਵਾਪਸ ਮੰਗਦੇ ਆ 12 ਤਰੀਕ ਨੂੰ, ਕਹਿੰਦੇ ਵੀ ਜੋੜੀ ਪੁੱਠੀ ਕਰ ਦੀਂ। ਚਲੋ ਵੇਖਾਂਗੇ ਕੀ ਬਣਦਾ ਬਾਕੀ, ਕੋਈ ਨਹੀਂ, ਚੱਲਦੇ ਆ ਗਾਂਹ ਨੂੰ। ਲਓ ਜੀ, ਇੱਕ ਕਬੂਤਰੀ ਹੋਰ ਬਿਮਾਰ ਹੋ ਗਈ ਯਾਰ, ਆਪਣੇ ਤਾਂ ਕਬੂਤਰ ਹੀ ਬਿਮਾਰ ਹੋਈ ਜਾਂਦੇ। ਅੱਜ ਖੁੱਡੇ 'ਚ ਬਲਬ ਲਾਉਣੇ ਆ ਖੱਟਾ, ਠੀਕ ਆ ਚੋਬਰੋ, ਅੱਜ ਲਿਆਉਣੇ ਆ ਜਾ ਕੇ ਕਿਧਰੋਂ ਨਾ ਕਿਧਰੋਂ। ਲਓ ਜੀ, ਬੱਚਾ ਵਾਪਸ ਆ ਗਿਆ। ਸੱਚ ਨਾਲੇ ਮੈਂ ਦੱਸਣਾ ਭੁੱਲ ਗਿਆ ਸੀ, ਆ ਬੈਠਾ, ਠੀਕ ਹੈ ਜੀ, ਪਤਾ ਨਹੀਂ ਕਿੱਧਰੋਂ ਆਇਆ ਉੱਡ ਅੱਡ ਕੇ, ਹੁਣ ਬੈਠਾ ਆਣ ਕੇ, ਠੀਕ ਆ ਬਈ। ਲਓ ਜੀ, ਤੇ ਇੱਧਰ ਹੁਣ ਗਾਵਾਂ ਵਾਲੇ ਪਾਸੇ ਵੀ ਹੋ ਜਾਈਏ, ਗਾਵਾਂ ਨੂੰ ਪਿਆ ਦਈਏ ਪਾਣੀ। ਤੇ ਬੱਚੇ ਆਪਣੇ ਛਤਰੀਆਂ ਤੇ ਬੈਠੇ, ਜਿਵੇਂ ਤੁਹਾਨੂੰ ਪਤਾ, ਦੋ ਛਤਰੀਆਂ ਤੇ ਬੈਠੇ, ਦੋ ਚੁਬਾਰੇ ਤੇ ਬੈਠੇ ਤੇ ਦੋ ਉਤਲੀ ਛਤਰੀ ਤੇ ਬੈਠੇ ਆ। ਠੀਕ ਹੈ ਜੀ, ਐਂ ਚੱਲਦਾ ਸਾਡਾ ਕਬੂਤਰਬਾਜੀ ਦਾ ਕੰਮ। ਠੀਕ ਹੈ ਜੀ, ਬਸ ਆਉਂਦੇ ਸਾਲਾ ਬਸ ਆਪਾਂ ਇੱਕ ਹੀ ਕੰਮ ਕਰਨਾ ਹੈ, ਕੀ ਭਲਾ। ਬੱਚੇ ਬਾਹਰ ਛੱਡ ਕੇ ਉਡਾ ਲਏ, ਬੱਚੇ ਬਾਹਰ ਛੱਡ ਕੇ ਉਡਾ ਲਏ, ਛਤਰੀਆਂ ਤੇ ਬਿਠਾ ਲਏ। ਇੱਕ ਸਾਲ ਤਾਂ ਆਪਾਂ ਨੂੰ ਪੂਰਾ ਛਤਰੀਆਂ ਤੇ ਕਬੂਤਰ ਲਾਉਣ ਤੇ ਹੀ ਲੱਗ ਜੂ ਬਈ, ਜਿਸ ਹਿਸਾਬ ਨਾਲ ਸਾਡੇ ਕਬੂਤਰ ਉੱਡਦੇ ਆ। ਅੱਧ ਪਚੱਧੇ ਤਾਂ ਛਤਰੀਆਂ ਤੇ ਆਉਂਦੇ ਹੀ ਨਹੀਂਗੇ ਖੁੱਡੇ 'ਚੋਂ ਜਿੰਨੇ ਆ 100% ਤਾਂ ਸਾਰੇ ਹੀ ਨਹੀਂ ਆਉਂਦੇ, ਕੁਝ ਕੁ ਆਉਂਦੇ ਛਤਰੀਆਂ ਤੇ। ਪਰ ਹੁਣ ਜਿਹੜੇ ਬੱਚੇ ਆ ਉਹ ਸਿੱਧੇ ਕਰਕੇ ਛਤਰੀਆਂ ਤੇ ਲਾਵਾਂਗੇ। ਮਜ਼ਾਕ ਨਾਲ ਤਾਂ ਮਜ਼ਾਕ ਰਿਹਾ ਬਈ, ਹੁਣ ਪੂਰੀ ਮਿਹਨਤ ਕਰਾਂਗੇ ਕਬੂਤਰਾਂ ਤੇ, ਤੇ ਵੀ ਜਿਹੜਾ ਕੋਈ ਮਾੜਾ ਮੋਟਾ ਬਣ ਜੇ, ਜੇ ਬਣਨਾ ਤਾਂ ਮਤਲਬ ਜਿੰਨਾ ਵੀ ਕਿਸਮਤ 'ਚ ਲਿਖਿਆ ਉਨੇ ਕੁ ਵੀ ਮਾੜੇ ਮੋਟੇ ਹੋ ਜਾਈਏ ਕਾਇਮ, ਠੀਕ ਆ ਬਈ। ਬਸ ਓਨਾ ਕੁ ਮਿਲ ਜੇ ਆਪਾਂ ਨੂੰ ਵੀ ਜਿੰਨਾ ਕਬੂਤਰਾਂ ਤੇ ਲੱਗ ਜੇ, ਬਾਹਲਾ ਆਪਾਂ ਮੰਗਦੇ ਨਹੀਂ ਵੀ ਚਾਰ ਪੈਸੇ ਹੋਣ ਲੱਗ ਜਾਣ YouTube ਕੰਨੀਓ ਤੇ ਦੋ ਬਾਕੀ ਜਿਵੇਂ ਕਬੂਤਰਾਂ ਤੇ ਲਾਉਣ ਜੋਗਰੇ। ਹਾਂਜੀ ਬਾਈ, ਤੇ ਹੁਣ ਬੱਚੇ ਕਰ ਦਈਏ ਅੰਦਰ, ਹਨੇਰਾ ਹੋ ਚੁੱਕਿਆ, ਸੂਰਜ ਗਿਆ ਛਿਪ, ਤੇ ਉਤਲੇ ਵੀ ਕਬੂਤਰ ਲਾਹ ਲੂ ਦਈਏ। ਇੱਕ ਤਾਂ ਚੁਬਾਰੇ ਤੇ ਬੈਠੇ, ਬਾਕੀ ਦੋ ਛਤਰੀ ਤੇ ਬੈਠੇ ਆ, ਠੀਕ ਹੈ ਜੀ। ਤੇ ਇਹਨਾਂ ਨੂੰ ਮੈਂ ਤਾੜਦਾ ਅੰਦਰ, ਫਿਰ ਕਰਦਾ। ਹਾਂਜੀ ਬਾਈ, ਤੇ ਯਾਰ ਨਾ ਬੱਚੇ ਆਪਣੇ ਯਾਰ ਆਪਾਂ ਨੂੰ ਬਹੁਤ ਠਿੱਠ ਕਰਦੇ ਪਏ ਆ ਆਪਣੀ ਗਲਤੀ ਕਾਰਨ, ਤੇ ਆਪਾਂ ਨੂੰ ਵੀ ਹੁਣ ਉਹਨਾਂ ਨੂੰ ਠਿੱਠ ਕਰਨਾ ਯਾਰ, ਕੀ ਕਹਿ ਸਕਦੇ ਆ। ਚੁਬਾਰੇ ਤੇ ਬੈਠੇ ਸੀ, ਠੀਕ ਹੈ ਜੀ, ਚੁਬਾਰੇ ਤੇ ਦੋ ਬੱਚੇ ਬੈਠੇ ਸੀ। ਮੈਂ ਹੁਣ ਹਨੇਰਾ ਹੋ ਗਿਆ, ਜਮਾਂ ਮੂੰਹ ਹਨੇਰਾ, ਥੋੜ੍ਹਾ ਜਿਹਾ ਚਾਨਣ ਪੈਣਾ, ਕਿਉਂਕਿ ਹੁਣ ਮੈਂ ਖੜ੍ਹਾ ਕਬੂਤਰਾਂ ਕੰਨੀ ਧਿਆਨ ਸੀ, ਹੁਣ ਵੇਖਣੋਂ ਹਟ ਕੇ ਹਨੇਰਾ ਹੋ ਗਿਆ, ਆਪੇ ਧੱਕੇ ਖਾਂਦੇ ਆਉ ਜਾਣਗੇ ਯਾਰ, ਹੋਰ ਕੀ ਆ ਬਈ। ਇੱਥੇ ਬੈਠੇ ਸੀ, ਮੈਂ ਚੱਲ ਥੋੜ੍ਹਾ ਜਿਹਾ ਚਾਨਣ ਸੀ, ਮੈਂ ਚੱਲ ਨਾ ਉਡਾ ਕੇ ਤੇ ਛਤਰੀ ਤੇ ਬਿਠਾ ਦਿੰਦੇ ਆ, ਕਿਉਂਕਿ ਯਾਰ ਨਾ ਚੁਬਾਰੇ ਵਾਲਾ ਕੰਮ ਬਹੁਤ ਰਿਸਕੀ ਆ। ਮੈਂ ਰੋਜ਼ਾਨਾ ਯਾਰ ਮੈਨੂੰ ਘਰੋਂ ਗਾਲਾਂ ਪੈਂਦੀਆਂ, ਕਿਉਂਕਿ ਉਹ ਜਿਹੜਾ ਜੰਗਲਾ, ਇਹ ਜੰਗਲਾ ਹੈਗਾ ਲੋਹੇ ਦਾ, ਇਹ ਮਾੜਾ ਜਿਹਾ ਲੱਗਿਆ ਤੇ ਮੈਂ ਜੰਗਲੇ ਤੇ ਪੈਰ ਰੱਖ ਕੇ ਫਿਰ ਚੁਬਾਰੇ ਤੇ ਚੜ੍ਹਨਾ, ਤੇ ਇੱਧਰੋਂ ਜੇ ਛਤਰੀ ਨਾਲ ਲਾਉਣਾ ਤਾਂ ਵੀ ਉੱਡਦੇ ਆ, ਠੀਕ ਹੈ ਜੀ। ਮੈਂ ਛਤਰੀ ਨਾਲ ਲਾਉਣਾ ਤਾਂ ਵੀ ਉੱਡਦੇ, ਜੇ ਨਾ ਲਾਵਾਂ ਤੇ ਤਾਂ ਵੀ ਉੱਡਦੇ, ਕਿਉਂਕਿ ਉਡਾ ਕੇ ਫਿਰ ਛਤਰੀ ਤੇ ਕਰਨੇ ਪੈਂਦੇ। ਕੱਲ੍ਹ ਇੱਕ ਬੱਚਾ ਤਾਂ ਆਪੇ ਆਣ ਕੇ ਛਤਰੀ ਤੇ ਬਹਿ ਗਿਆ ਸੀ ਤੇ ਇੱਕ ਜਿਵੇਂ ਇਸ ਟਾਈਮ ਤੇ ਵੀ ਉੱਡ ਗਿਆ ਸੀ, ਠੀਕ ਹੈ ਚੋਬਰੋ। ਅੱਜ ਵੀ ਦੋਨੇ ਉੱਡ ਗਏ ਤੇ ਹੁਣ ਯਾਰ ਬਈ ਵਿਖਦੇ ਨਹੀਂ ਪਏ ਯਾਰ, ਠੀਕ ਹੈ ਚੋਬਰੋ, ਜੇ ਪਤਾ ਨਹੀਂ ਕਿੱਧਰ ਨੂੰ ਗਏ ਆ, ਤਾਂ ਵੜ ਗਏ ਆ। ਇਹ ਯਾਰ ਮੈਂ ਭੜਕਾਈ ਵੀ ਦੇਈ ਜਾਂਦਾ, ਨੀਵੇਂ ਆਉਂਦੇ ਨਹੀਂ, ਤਾਂਹ ਨੂੰ ਹੀ ਵਧੀ ਜਾਂਦੇ, ਪਤਾ ਨਹੀਂ ਕੀ ਚੱਕਰ ਆ ਬਈ ਯਾਰ, ਤੰਗ ਕਰਿਆ ਰੱਖਿਆ, ਤਾਂ ਕਰਕੇ ਨੀ ਮੈਂ ਕਬੂਤਰ ਛੱਡਦਾ ਹੁੰਦਾ ਇਹਨਾਂ ਦੀ ਆਹ ਗਲਤੀ ਕਾਰਨ। ਕਿਉਂਕਿ ਹੁਣ ਮੈਂ ਇਹਨਾਂ ਨੂੰ ਛਤਰੀ ਤੇ ਹੁਣ 2-4 ਦਿਨ ਬੰਨੂੰਗਾ, ਫਿਰ ਉਡਾਊਂਗਾ ਜਾਂ ਸਵੇਰੇ ਉਡਾਊਂਗਾ ਛਤਰੀ ਤੇ ਭੜਕਾਈ ਮਾਰ ਕੇ ਨਾਲ ਦੀ ਨਾਲ ਖੁੱਡੇ ਦੇ ਅੰਦਰ, ਠੀਕ ਹੈ ਜੀ, ਕਿਉਂਕਿ ਇਹ ਲੱਟਰ ਹੋਈ ਜਾਂਦੇ ਦਿਨੋਂ ਦਿਨ, ਆਹ ਚੱਕਰ ਆ ਇਹਨਾਂ ਦਾ। ਬਾਕੀ ਦੋ ਜਿਹੜੇ ਬੱਚੇ ਕਢਾਏ ਆ ਉਹ ਆਪਾਂ ਫੁੱਲ ਘੈਂਟ ਛਤਰੀ ਤੇ ਲਾਉਣੇ ਆ, ਫੁੱਲ ਘੈਂਟ ਵੀ ਰੋਜ਼ਾਨਾ ਕੱਢਦੇ ਇਹਨਾਂ ਨੂੰ। ਬਾਹਰ ਘੱਟ ਕੱਢਿਆ ਸੀ ਕਿਉਂਕਿ ਟਾਈਮ ਨਹੀਂ ਹੈ ਨਹੀਂ ਸੀ ਉਹਨਾਂ ਉਦੋਂ ਇੰਨਾ, ਤਾਂ ਕਰਕੇ। ਤੇ ਬਾਕੀ ਬਈ ਹੁਣ ਜਿਹੜੇ ਛਤਰੀ ਤੇ ਲੱਗੇ ਆ ਇਹਨਾਂ ਨੂੰ ਲਾਹ ਦਈਏ, ਕਿਉਂਕਿ ਇਹ ਵੀ ਹੁਣ ਬੈਠੇ ਆ ਵਿਚਾਰੇ, ਠੰਡ ਉਤਰ ਆਈ ਆ, ਉਹ ਆਪੇ ਖਾਂਦੇ ਧੱਕੇ ਧੁੱਕੇ ਖਾਂਦੇ ਆ ਜਾਣਗੇ, ਨਹੀਂ ਆਉਣਾ ਤਾਂ ਨਾ ਆਉਣ ਯਾਰ, ਇਹੋ ਜਿਹੇ ਕਬੂਤਰ ਯਾਰ ਦੂਜਿਆਂ ਨੂੰ ਵੀ ਖਰਾਬ ਕਰਨਗੇ, ਠੀਕ ਆ ਬਈ। ਤੇ ਬਾਕੀ ਪੈਸੇ ਆ ਹੀ ਜਾਣ, ਗੁੱਸਾ ਕੀ, ਗੁੱਸਾ 2 ਮਿੰਟ ਰਹੂਗਾ, ਪਰ ਯਾਰ ਕਬੂਤਰ ਚੰਗੇ ਆ, ਆ ਜਾਣ ਪੁੱਠੇ ਬਸ। ਹਾਂਜੀ ਬਾਈ, ਤੇ ਹੁਣ ਪਾਣੀ ਤੱਤਾ ਕੀਤਾ ਸੀ ਚੁੱਲ੍ਹੇ ਤੇ, ਠੀਕ ਹੈ ਜੀ, ਕਬੂਤਰਾਂ ਨੂੰ ਪਾਉਣ ਨੂੰ। ਡੱਬੀ ਟੁੱਟ ਗਈ, ਚਲੋ ਕੋਈ ਨਾ। ਤੇ ਕਬੂਤਰਾਂ ਨੂੰ ਪਾਣੀ ਪੂਣੀ ਪਾ ਦਈਏ ਜੀ, ਤੇ ਫਿਰ ਮਿਲਦੇ ਆ ਦਾਣੇ ਪਾਣੀ ਪਾ ਕੇ, ਕਿਉਂਕਿ ਆ ਬਿੱਠਾਂ ਵਾਲਾ ਯਾਰ ਕਬੂਤਰ ਭਰ ਦਿੰਦੇ ਆ ਡੋਂਗਾ ਜਿਹਾ ਪਾਣੀ ਵਾਲਾ। ਇੱਕ ਮੈਂ।